ਦੇ ਪਰਫਰਮੇਸ਼ਨ ਦਾ ਜਿੱਤੇ ਚ ਦੋ ਤਿੰਨ ਲੋਕ ਸਨ ਉਹਦੇ ਚ ਦੋ ਕੋਕ ਯੂ ਕੋਕ ਫੋਨ ਸਪੀਰੀਟਰ ਅਰਵਿੰਦ ਕੇਜਰੀਵਾਲ ਨੇ ਜਿਹੜੇ ਪੰਜਾਬ ਦੇ ਸੂਪਰ ਸੀਐਮ ਨੇ ਤੇ ਜਿਹੜੇ ਅਸ਼ੀਸ਼ ਫੈਤਾਨ ਨੇ ਉਹਨਾਂ ਦੋਵਾਂ ਨੇ ਦਾਸ ਕੋਲੋਂ ਗਿੜਗੜਾ ਕੇ ਮਾਫੀ ਮੰਗੀ ਸੀ ਔਰ ਦਾਸ ਨੇ ਉਹਨਾਂ ਦੀ ਉਸ ਮਾਫੀ ਨੂੰ ਕਬੂਲ ਕੀਤਾ ਸੀ ਇਹ ਉਹ ਕੇਸ ਹੈ ਜਿਹਦੇ 'ਚ ਉਹਨਾਂ ਨੇ ਮੇਰੇ ਖਿਲਾਫ ਅਲੀਗੇਸ਼ਨ ਲਾਈ ਸੀ ਔਰ ਉਹਦੇ 'ਚ ਤੀਜਾ ਕੋ ਅਕਿਊ ਜਿਹਨੂੰ ਉਹਦੇ ਤੇ ਅੱਜ ਉਹਦੀ ਪ੍ਰੋਸੀਡਿੰਗ ਸੀ ਜਿਹੜੇ ਕੋਰਟ 'ਚ ਆਉਂਦੇ ਨਹੀਂ ਸੰਜੇ ਸਿੰਘ ਉਹ ਗੈਰ ਆਜ਼ਮ ਨਹੀਂ ਤੇ ਉਹਨਾਂ ਦੇ ਕਲਾਬ ਜੋ ਰੁਦਰੀ ਗਵਾਈ ਸੀ ਪਾਉ ਜੋਤੀ ਦਾ ਆਇਆ ਸੀ ਅਸਲ ਵਿੱਚ ਜੇਕਰ ਅਗੰਧਰੀ ਅਸਲ ਵਿੱਚ ਕਾਫੀ ਸਮਾਂ ਲੱਗਦਾ ਹੈ ਜੇ ਇੱਥੇ ਕੀ ਪ੍ਰਸ਼ੀਧ ਹੋਈ ਸਾਨੂੰ ਫਿਰ ਜਰਾ ਟੇਲੇ ਦੋ ਸਮਾਂ ਅੰਦਰ ਕਿੱਥੇ ਹੋਰ ਥੋੜੀ ਮੈਂ ਬੜੀਆਂ ਥਾਵਾਂ ਤੇ ਰਹਿ ਕੇ ਆਇਆ ਮੈਂ ਇਹ ਕਮਰੇ 'ਚ ਵੀ ਰਹਿ ਕੇ ਆਇਆ ਨਹੀਂ ਹੋ ਤਾਂ ਜੱਜ ਸਾਹਿਬ ਦੀ ਮਰਜ਼ੀ ਹੈ ਜੀ ਅਸੀਂ ਵੀ ਚਾਹੁੰਦੇ ਹਾਂ ਕਿ ਇਸ ਦਾ ਫੈਸਲਾ ਜੀਤੀ ਹੋਵੇ ਜਸਟਿਸ ਡਿਲੇਟ ਜਸਟਿਸ ਡਿਨਾਈਡ ਤਦੇ ਮੈਂ ਕਹਿ ਰਿਹਾ ਕਿ ਸੰਜੀਤ ਸਿੰਘ ਨੂੰ ਵੀ ਆਉਣਾ ਚਾਹੀਦਾ ਭੱਜੇ ਨਾ ਆਵੇ ਹੁਣ ਚਾਹੀਦਾ ਜੀ ਉਹਨੂੰ ਆਉਣਾ ਚਾਹੀਦਾ ਹੀ ਕਿ ਨਾਟ ਸਟੇਅਰ ਅਜਿਹੇ ਵੇਲੇ ਜਦੋਂ ਸਵੱਚਾ ਸਿੱਖ ਫਰਦ ਕੱਲੂ ਦਾ ਹਫ਼ਤਾ ਮਨਾ ਰਿਹਾ ਹੈ 6 ਜੂਨ ਸਿੱਧੀ ਜਮਾਗ ਮਨਾਇਆ ਜਾਣਾ ਲੱਗਦਾ ਕਿ ਇਹ ਕੋਈ ਵੱਡੀ ਸਾਜ਼ਿਸ਼ ਹੈ ਸਿਰਫ ਕੌਮੀ ਭਾਵਨਾਵਾਂ ਨੂੰ ਫੜਕਾਉਣ ਦੀ ਇਦੀ ਚ ਦੋ ਗੱਲਾਂ ਨੇ ਜੀ ਸਭ ਤੋਂ ਪਹਿਲਾਂ ਤਾਂ ਮੈਂ ਇਸ ਇਨਸੀਡੈਂਟ ਨੂੰ ਸਖਤ ਤੇ ਸਖਤ ਕੜੇ ਲਫ਼ਜ਼ਾਂ ਚ ਕੰਡੈਮ ਕਰਦਾ ਹਾਂ ਇਨਸਾਨੀਅਤ ਵਾਸਤੇ ਮਾਨਵਤਾ ਵਾਸਤੇ ਸ੍ਰੀ ਹਰਮੰਦਰ ਸਾਹਿਬ ਪਵਿੱਤਰ ਸਾਹਿਬ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਜਿਹੜਾ ਮਾਨਵਤਾ ਦਾ ਭਲੇ ਦਾ ਉਪਦੇਸ਼ ਸਰਬੱਤ ਦੇ ਭਲੇ ਦਾ ਉਪਦੇਸ਼ ਜਿੱਥੋਂ ਅਠੋ ਪੈਰੀ ਨਿਕਲਦਾ ਹੋਵੇ ਉੱਥੇ ਜਾ ਕੇ ਇਹੇ ਜੀ ਹਰਕਤ ਕਰਨੀ ਘਨੌਨੀ ਹਰਕਤ ਕਰਨੀ ਇਹ ਨਿੰਦਈ ਹੈ ਜਿੱਥੇ ਇਸ ਨੂੰ ਅਸੀਂ ਕੰਡੈਮ ਕਰਦੇ ਹਾਂ ਉੱਥੇ ਸਰਕਾਰ ਦਾ ਮੌਜੂਦਾ ਆਮ ਆਦਮੀ ਪਾਰਟੀ ਦਾ ਇਹ ਵੱਡਾ ਫੇਲੀਅਰ ਹਰਮੰਦਰ ਸਾਹਿਬ ਤੇ ਤੀਜਾ ਨਿਕਲ ਕੇ ਆਇਆ ਹੈ ਪਹਿਲਾਂ ਵੀ ਸ੍ਰੀ ਦਰਬਾਰ ਸਾਹਿਬ 'ਚ ਤੁਸੀਂ ਵੇਖਿਆ ਸੀਗਾ ਕਿ ਕਿਵੇਂ ਇੱਕ ਬੰਦੇ ਨੇ ਛਾਲ ਮਾਰ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਸੀ ਉਦੋਂ ਵੀ ਚੌਕਸ ਲੋਕਾਂ ਨੇ ਚਾਹੇ ਉਹ ਸੇਵਾਦਾਰ ਸਨ ਹੋਰ ਸਨ ਉਹਨਾਂ ਨੇ ਉਸ ਨੂੰ ਉਸ ਕੰਮ 'ਚ ਅੰਜਾਮ ਦੇਣ ਤੋਂ ਰੋਕਿਆ ਔਰ ਉਹਨੂੰ ਬਹੁਤ ਵੱਡੀ ਸਜ਼ਾ ਵੀ ਮਿਲੀ ਉਸ ਤੋਂ ਬਾਅਦ ਸ੍ਰੀ ਹਰਮੰਦਰ ਸਾਹਿਬ 'ਚ ਭਗਵੰਤ ਮਾਨ ਦੀ ਸਰਕਾਰ ਇਹ ਟੀ ਇਨੂੰ ਸੇਵਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲੱਗੀ ਹੋਵੇ ਉਹਨਾਂ ਤੇ ਜਾਨਲੇਵਾ ਹਮਲਾ ਸੁਬੀਰ ਸ਼ੋਟੀ ਜਦੋਂ ਗੋਲੀ 84 ਤੋਂ ਬਾਅਦ ਹੁਣ 2024 ਚ ਚੱਲਦੀ ਆ ਇਹ ਵੀ ਤੁਹਾਡੇ ਸਾਰਿਆਂ ਦੇ ਸਾਹਮਣੇ ਔਰ ਅੱਜ ਜਦੋਂ ਚੱਪੇ ਚੱਪੇ ਤੇ ਪੁਲਿਸ ਲੱਗੀ ਹੋਵੇ ਤੇ ਮੈਂ ਪੁੱਛਣਾ ਚਾਹੁੰਦਾ ਪੁੱਲਰ ਸਾਹਿਬ ਕਿਹੜੀ ਨੀਂਦ ਚ ਸੁੱਤੇ ਕਿਤੇ ਉਹੀ ਹਾਲੀ ਤਾਂ ਨਹੀਂ ਜਿਹੜੀ ਚ ਭਗਵੰਤ ਸੁੱਤਾ ਇਹ ਇੱਕੋ ਫਾਰਮੂਲਾ ਤਾਂ ਨਹੀਂ ਸ਼ਾਮ ਵਾਲਾ ਅਪਣਾਉਂਦੇ ਦੋਵੇਂ ਅਬ ਸੋਚਣਾ ਲੱਗਣਾ ਪੈਂਦਾ ਕਿ ਇੰਨੀ ਪੁਲਸ ਲੱਗੀ ਹੋਵੇ ਪਰ ਫੇਰ ਕਿਸੇ ਦੀ ਹਿੰਮਤ ਆ ਕੇ ਜਾਂ ਕਰ ਜਾ ਮਤਲਬ ਕਿ ਪੁਲਸ ਦਾ ਚਾਰ ਖੋਫ ਹੈ ਜਬ ਪੁਲਿਸਿੰਗ ਪੁਲਿਸ ਨੂੰ ਮੈਂ ਨਹੀਂ ਮਾੜੀ ਕਹੂੰਗਾ ਫਲੜੇ ਮੁਲਾਜ਼ਮ ਬਹੁਤ ਹਿੰਮਤ ਕਰ ਰਹੇ ਕੰਮ ਕਰ ਰਹੇ ਮਗਰ ਜਿਹੜੇ ਉੱਤਲੇ ਬੈਠੇ ਆ ਜਾਂ ਤਾਂ ਆਪ ਕਰਵਾ ਰਿਹਾ ਜਾਂ ਉਹ ਸੁੱਤੇ ਹੋਏ ਛੋਟੇ ਨੱਕ ਕਿੰਨੇ ਬੰਬ ਚੱਲ ਗਏ ਆਰਮੀ ਏਰੀਆ ਗੁੰਮਟਾਲਾ ਚੌਕੀ ਧਾਕੁਰ ਦਵਾਰਾ ਮੰਦਰ ਕਿੰਨੀਆਂ ਕਿ ਚੌਕੀਆਂ ਤੇ ਜਾ ਕੇ ਇਹ ਬੰਬ ਬਲਾਸਟ ਹੋ ਗਏ اسلام ਆਬਾਦ ਹੁਣ ਆ ਲੇਟੈਸਟ ਹੁਣ ਕੁਝ ਦਿਨ ਪਹਿਲਾਂ ਹੋਇਆ ਸੀ ਔਰ ਭਗਵੰਤ ਮਾਨ ਕਹਿੰਦਾ ਕਿ ਗਰੀਬ ਬੰਦਾ ਵਿਚਾਰਾ ਡੀਆਈਜੀ ਸਾਹਿਬ ਇਹਨਾਂ ਦੇ ਕਹਿ ਰਿਹਾ ਸੀ ਬੀਕੇਆਈ ਦਾ ਕਾਰਕੁਨ ਫੜ ਲਿਓ ਕਹਿੰਦਾ ਵਿਚਾਰਾ ਤਲਬ ਇਹਨਾਂ ਦੀ ਆਪਸ 'ਚ ਮੈਨੂੰ ਲੱਗਦਾ ਕੋਆਰਡੀਨੇਸ਼ਨ ਕੋਈ ਨਹੀਂ ਔਰ ਜਦ ਕੋਆਰਡੀਨੇਸ਼ਨ ਕੋਈ ਨਹੀਂ ਇਸੇ ਲਈ ਲਾਅ ਐਂਡ ਆਰਡਰ ਦਾ ਟੋਟਲ ਕੋਲਾਪਸ ਹੈ ਪੋਲਿਟਿਕਾਈਜੇਸ਼ਨ ਆਫ ਪੁਲਿਸ ਹੈ ਔਰ ਉਸ ਪੋਲਿਟਿਕਾਈਜੇਸ਼ਨ ਆਫ ਪੁਲਿਸ ਦਾ ਨਤੀਜਾ ਇਹ ਹੈ ਕਿ ਲੋਕ ਲਾਅ ਐਂਡ ਆਰਡਰ ਤੋਂ ਲੋਕ ਆਹਤ ਨੇ ਸਬਰ ਕਰ ਰਹੇ ਹੈ ਲੋਕ ਆਪਣੀ ਜਾਨੀ ਮਾਲੀ ਸੁਰੱਖਿਆ ਆਪ ਹੀ ਕਰ ਰਹੇ ਹੈ ਉਹਨਾਂ ਨੂੰ ਪੁਲਿਸ ਤੇ ਆਸ ਵਿਸ਼ਵਾਸ ਕੋਈ ਨਹੀਂ ਰਹਿ ਗਿਆ ਬਿਕਾਜ਼ ਆਫ Māori leadership. ਔਰ ਭਗਵੰਤ ਮਾਨ ਜਿਹੜੇ ਉਹ ਮੌਜੂਦਾ ਹੋਮ ਮਿਨਿਸਟਰ ਨੇ ਇੱਕ ਮਹੀਨੇ ਤੋਂ ਚੱਲਿਆ ਵੀ ਦੇਦ ਵੀ ਨਹੀਂ ਕਰਨਾ ਆਪਣੀ ਚਾਹ ਰੰਦਰ ਸਾਹਿਬ ਜਾਂ ਕੇਸਗੜ੍ਹ ਸਾਹਿਬ ਕਿਸੇ ਵੀ ਠਿਕਣਾ ਦੀ ਨਿਰਪੱਖ ਜਾਂਚ ਦੀ ਰਿਪੋਰਟ ਹਲਕਤ ਸਾਹਮਣੇ ਨਹੀਂ ਆਈ ਨਹੀਂ ਭਗਵੰਤ ਮਾਨ ਕੇਪਬਲ ਹੀ ਨਹੀਂ ਜੀ ਇਸ ਕੰਮ ਨੂੰ ਉਹ ਸਿਰ ਸਿਆਸਤ ਕਰ ਸਕਦਾ ਹਰ ਮੁੱਦੇ ਤੇ ਔਰ ਉਹ ਸਿਆਸਤ ਕਰਨ ਤੱਕ ਹੀ ਸੀਮਿਤ ਰਹਿ ਸਕਦਾ ਉਹਦੀ ਸਮਝ ਵੀ ਨਹੀਂ ਸੀਰੀਅਸਨੈਸ ਵੀ ਮਜੀਸ਼ਾ ਸਾਹਿਬ ਜਿੱਤੇ ਸਾਹਿਬ ਜੂਨੂ ਤਕਰਾਰ ਦੀ ਸਿੱਤੀ ਬਣੀ ਹੋਈ ਹੈ ਦੰਮਾ ਸਾਹਿਬ ਔਰ ਸ਼੍ਰੋਮਣੀ ਗੁਰਦੁਆਰਾ ਪਰ ਬੰਦਾ ਕੋ ਲੱਗੇ ਜਿਸ ਕਾਰਜ ਜਿੱਤੇ ਸਾਹਿਬ ਕੋ ਵੀ ਨਹੀਂ ਵਰਕਚੂ ਲਾਇਕ ਹੈ ਬਾਕੀ ਦੁਨੀਆ 44 ਦੀ ਬਸਤੀ ਹੈ ਪੰਥ ਦੀ ਬੜੀ ਦੂਰ ਦਾ ਪੈਦਾ ਹੋ ਰਿਹਾ ਹੈ ਇੱਕ ਤਾਂ ਆਪਾਂ ਨੂੰ ਮੈਂ ਤਾਂ ਸਭ ਨੂੰ ਬੇਨਤੀ ਤੇ ਅਪੀਲ ਕਰੂੰਗਾ ਕਿ ਸ੍ਰੀ ਅਕਾਲ ਤਖਤ ਸਾਹਿਬ ਮਹਾਨ ਨੇ ਔਰ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਬੋਚਤਾ ਨੂੰ ਕੋਈ ਇੱਕ ਇੰਡੀਵਿਜੂਅਲ ਚੈਲੰਜ ਨਹੀਂ ਕਰ ਸਕਦਾ ਔਰ ਨਾ ਹੀ ਕਰਨਾ ਚਾਹੀਦਾ ਔਰ ਜਿੰਨੇ ਵੀ ਬਾਣਾ ਬਾਣਾ ਪਾਉਂਦੇ ਆ ਬਾਣੀ ਦਾ ਸਤਕਾਰ ਕਰਦੇ ਆ ਉਹਨਾਂ ਦੀ ਜ਼ਿੰਮੇਵਾਰੀ ਤਾਂ ਦੂਜਿਆਂ ਨਾਲੋਂ ਵੱਧ ਹੋ ਜਾਂਦੀ ਔਰ ਜਿਹੜਾ ਇਹ 6 ਜੂਨ ਦਾ ਖੱਲੂਕਾਰ ਦਿਵਸ ਹੈ ਜਾਂ ਜੋ ਇਹ ਯਾਦ ਉਸ ਦਿਨ ਸਾਰੇ ਇਕੱਤਰ ਹੁੰਦੇ ਆ ਉਹ ਆਪ ਇੱਕ ਬੜਾ ਸੋਲਮ ਓਕੇਸ਼ਨ ਹੈ ਉਹ ਉਸ ਦਿਨ ਨੂੰ ਤੁਸੀਂ ਗੁਰੂ ਦੇ ਚਰਨਾਚੇ ਅਰਦਾਸ ਬੇਨਤੀ ਕਰਨ ਵਾਸਤੇ ਇਕੱਠੇ ਹੋਨੇ ਕਿ ਜਿਨ੍ਹਾਂ ਨੇ ਉਹਨਾਂ ਦਿਨਾਂ 'ਚ ਸ਼ਹਾਦਤ ਦਿੱਤੀ ਜਦੋਂ ਤੁਹਾਡੀ ਆਪਣੀ ਫੌਜ ਆਪਣੀ ਸਰਕਾਰ ਨੇ ਆ ਕੇ ਟੈਂਕਾਂ, ਤੋਪਾਂ, ਗੋਲਾ ਗੋਲਿਆਂ ਨਾਲ ਜੋ ਸ੍ਰੀ ਹਰਿਮੰਦਰ ਸਾਹਿਬ ਮਾਨਵਤਾ ਦੇ ਸਰਬੱਤ ਦੇ ਭਲੇ ਦੀ ਜਿੱਤੇ ਅਰਦਾਸ ਹੁੰਦੀ ਹੋਵੇ ਕੇਂਦਰ ਹੋਵੇ ਉੱਥੇ ਆ ਕੇ ਟੈਂਕਾਂ, ਤੋਪਾਂ, ਗੋਲਿਆਂ ਨਾਲ ਅਟੈਕ ਕਰਤਾ ਹੋਰ ਤੇ ਇਹਨੀ ਵੱਡੀ ਗਿਣਤੀ ਚ ਲੋਕ ਸ਼ਹੀਦ ਹੋ ਗਏ ਹੋ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਲੋਕ ਉੱਥੇ ਨਤਮਸਤਕ ਹੋਣ ਆਉਂਦੇ ਜਿਹੜਾ ਵੀ ਇਹਦੇ ਚ ਗੜਬੜੀ ਕਰੂ ਜਾਂ ਜਿਹੜਾ ਵੀ ਇਹਦੇ ਚ ਕੋਈ ਰੋਕ ਟੋਕ ਪੈਦਾ ਕਰਨ ਦੀ ਕੋਸ਼ਿਸ਼ ਕਰ ਰਿਹਾ ਮੈਂ ਸਮਝਦਾ ਹੈ ਉਹ 6 ਜੂਨ ਦੀ ਸ਼ਹਾਦਤ ਦੇ ਨਾਲੇ ਸ਼ਹੀਦਾਂ ਦਾ અપਮਾਨ ਕਰ ਰਿਹਾ ਇਸ ਲਈ ਕਿਉਂਕਿ ਇਹ ਜਿੰਨੀ ਕਨਫਲਿਕਟਿੰਗ ਗੱਲਾਂ ਕੋਈ ਵੀ ਕਰ ਰਿਹਾ 6 ਜੂਨ ਨੂੰ ਸਾਈਡ ਸਟੈਪ 6 ਜੂਨ ਦੀ ਇੰਪੋਰਟੈਂਸ ਨੂੰ ਉਹਦੀ ਪਵਿੱਤਰਤਾ ਨੂੰ ਉਹਦੀ ਜੋ ਸ਼ਹੀਦੀ ਦਿਹਾੜੇ ਦੀ ਜੋ ਗੰਭੀਰਤਾ ਉਸ ਨੂੰ ਕਿੱਥੇ ਨਾ ਕਿੱਥੇ ਘਟਾਉਣ ਦੀ ਕੋਸ਼ਿਸ਼ ਕਰ ਰਿਹਾ ਇਸ ਲਈ ਮੇਰੀ ਤਾਂ ਸਾਰਿਆਂ ਨੂੰ ਅਪੀਲ ਹੈ ਕਿ ਭਾਈ ਤੇਰੀ ਮੇਰੀ ਜਨਾਬ ਹੋ ਔਰ ਸਿਰਫ ਤੇ ਸਿਰਫ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਮਰਪਿਤ ਹੋ ਕੇ ਜੋ ਗੋਲੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਜਾ ਕੇ ਲੱਗੀ ਉਹਦੇ ਦੁਖਦਾਈ ਜੋ ਉਹ ਮੌਕਾ ਬਣਿਆ ਜੋ ਸ਼ਹਾਦਤਾਂ ਹੋਈਆਂ ਔਰ ਮੰਨੁਕਤਾ ਦੇ ਭਲੇ ਨੂੰ ਸਮਰਪਿਤ ਹੋ ਕੇ ਉੱਥੇ ਅਰਦਾਸ ਬੇਨਤੀ ਕਰੋ ਔਰ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵੋੱਚਤਾ ਨੂੰ ਕਾਇਮ ਰੱਖੋ ਜੇਤੇਦਾਰ ਅੱਜ ਕੋਈ ਹੋਰ ਹੈ ਕੱਲ ਕੋਈ ਹੋਰ ਹੋ ਸਕਦਾ ਔਰ ਇਹ ਚੱਲਦਾ ਆ ਨਗਰ ਅਕਾਲ ਤਖਤ ਸਾਹਿਬ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਔਰ ਉਸ ਸ਼ਾਨ ਨੂੰ ਬਰਕਰਾਰ ਰੱਖਣਾ ਹਰੇਕ ਗੁਰਸਿੱਖ ਦਾ ਫਰ ਨਾਨਕ ਨਾਮ ਲੇਵਾ ਸੰਗਤ ਦਾ ਫਰਜ ਬਣਦਾ ਔਰ ਮੈਨੂੰ ਆਸ ਉਮੀਦ ਹੈ ਕਿ ਤੁਮਾ ਸਾਹਿਬ ਹੋਗੇ ਜਾਂ ਸੰਤ ਜੀ ਦੇ ਜਿਨ੍ਹਾਂ ਦੀ ਮੈਂ ਆਪ ਬੜੀ ਕਦਰ ਕਰਦਾ ਹੈ ਇਸ਼ਰ ਸਿੰਘ ਜੀ ਉਰੀ ਹੋਗੇ ਉਹਨਾਂ ਦੇ ਸੁਪੁੱਤਰ ਹੋਗੇ ਇਸ ਗੱਲ ਨੂੰ ਮੁੱਖ ਰੱਖਦਿਆਂ ਹੋਇਆ ਕਿ ਸੰਤ ਜਰਨੈਲ ਸਿੰਘ ਖਾਲਸਾ ਭੰਡਰਾ ਵਾਲਿਆਂ ਨੇ ਵੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਹੇ ਸੀ ਔਰ ਉਸੇ ਦਾ ਸਮਰਪਿਤ ਰਹਿਣ ਕੇ ਜੋ ਲੋਕੇ ਵੰਡੀਆਂ ਪਾਉਣਾ ਚਾਹੁੰਦੇ ਉਹਨਾਂ ਤੋਂ ਸੁਚੇਤ ਰਹਿਣਗੇ ਜੋ ਲੋਕ ਇਸ ਓਕੇਜਨ ਨੂੰ ਇਹਦੀ ਜਿਹੜੀ ਇੰਪੋਰਟੈਂਸ ਆ ਉਹਨੂੰ ਪਿੱਕਾ ਕਰਨ ਚਾਹੁੰਦੇ ਆ ਉਹਦੀ ਉਹਨਾਂ ਦੀ ਸਾਜਿਸ਼ ਦਾ ਸ਼ਿਕਾਰ ਨਹੀਂ ਹੋਣਗੇ ਜੀ ਬੜਾ ਦੁੱਖ ਹੈ ਜੀ ਇਸ ਗੱਲ ਦਾ ਬਹੁਤ ਸਰਪ੍ਰੀਖਾ ਕਰਨ ਉਹਨਾਂ ਨੂੰ ਆਪਣੇ ਚਰਨਾ ਕਮਲਾਂ 'ਚ ਨਿਮਾਨ ਰੱਖਣ ਦੀ ਬੇਨਤੀ ਕਰਦਾ ਹਾਂ ਅਗਲੇ